ਇਹ ਪਿੰਡ ਦਾ 20,000 ਕਿੱਲਾ ਹੈ।
20,000 ਕਿੱਲਾ?
ਹਾਂ।
ਅੱਛਾ ਜੀ।
1770 ਦੇ ਵਿੱਚ ਮਹਾਰਾਜਾ ਰਣਜੀਤ ਨੇ ਸਾਨੂੰ ਦਿੱਤਾ, 1771 ਨੂੰ ਸਾਡਾ ਰੈਵਨਿਊ ਮਾਲ ਦੇ ਵਿੱਚ ਰਿਕਾਰਡ ਅੱਜ ਵੀ ਪੜ੍ਹ ਲਓ।
ਤੁਹਾਡੇ ਤੋਂ ਰਿਕਾਰਡ ਪਿਆ ਹੈ।
ਜਵਾਹਰ ਸਿੰਘ ਮਹਾਰਾਜਾ ਰਣਜੀਤ ਦੀ ਫੌਜ ਦਾ ਜਨਰਲ ਔਰ ਸਲਾਹਕਾਰ ਸੀ।
ਅੱਛਾ ਜੀ।
ਸਾਡਾ ਬਜ਼ੁਰਗ ਸੀ।
ਅੱਛਾ ਜੀ।
ਹਾਂ, ਮੇਰੇ ਬਾਬਾ ਜੀ ਦਾ ਚਾਚਾ ਸੀ।
ਅੱਛਾ ਜੀ। ਅੰਕਲ ਜੀ, ਪਤਾ ਲੱਗਾ ਸੀ ਕਿ ਇਹ ਜੈਲਦਾਰਾਂ ਦਾ ਪਿੰਡ ਹੁੰਦਾ ਸੀਗਾ ਜੀ।
ਹਾਂ, ਸਾਡਾ ਹੀ ਪਿੰਡ ਹੈ।
ਤੁਹਾਡਾ ਪਿੰਡ ਸੀਗਾ।
ਹਾਂ।
ਰਿਕਾਰਡ ਹਜੇ ਤੱਕ ਵੀ ਹੈਗਾ ਉਰਦੂ ਦੇ ਵਿੱਚ, 1925 ਹੋ ਗਿਆ, ਥੱਲੇ ਤਰੀਕ। ਇਹ ਸਾਰਾ ਪਿੰਡ ਜੈਲਦਾਰਾਂ ਦਾ ਸੀਗਾ ਪਹਿਲਾਂ?
ਹਾਂ, ਸਾਰਾ ਪਿੰਡ, ਇੱਕ ਛੱਡ ਕੇ ਸਾਡੇ ਕੋਲ 87 ਪਿੰਡਾਂ ਦਾ ਰਿਕਾਰਡ ਆ ਮੇਰੇ ਕੋਲ।
ਅੱਛਾ ਜੀ। ਤੇ ਬਾਬਾ ਜੀ,
87 ਪਿੰਡ ਸਾਡੇ ਅੰਡਰ ਸੀ।
ਅੱਛਾ ਜੀ।
ਇਹ ਦੇਖੋ ਜੀ, 1911-12 ਚ ਵੀ ਬਾਗ ਸਾ।
1911 ਚ?
ਹਾਂ, 1911-12 ਚ ਬੰਦੋਬਸਤ ਦੇ ਵਿੱਚ ਇਹ ਬਾਗ ਸਾ।
ਕਿਆ?
ਊਂਟਾਂ ਵੀ ਚੱਲਦਾ ਹੋਇਆ, ਗਾਹਕੀ ਵੀ।
ਅੱਛਾ, ਊਂਟ ਹੁੰਦੇ ਸੀਗੇ?
ਹਾਂ, ਊਂਟ ਰੱਖੇ ਸੀ ਸਾਡੇ ਘਰ ਦੇ।
ਅੱਛਾ ਜੀ। ਲਓ ਜੀ, ਇਹ ਦੇਖੋ ਪੁਰਾਣਾ, ਉਦੋਂ ਹੀ ਪਤਾ ਲੱਗ
ਆ ਜਾਣਾ, ਮੈਂ ਆ ਜਾਣਾ।
ਪੁਰਾਣੀਆਂ ਕੰਧਾਂ ਹਜੇ ਤੱਕ ਵੀ ਪਤਾ ਲੱਗਦੀਆਂ, ਦੇਖੋ ਤਾਂ। ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ ਕਰਮਵੀਰ। ਅੱਜ ਇੱਕ ਨਵਾਂ ਬਲੌਗ। ਦੋਸਤੋ, ਅਸੀਂ ਅੱਜ ਪੰਜਾਬ ਦੇ ਜਮਾਂ ਹੀ ਕੋਲ ਹੁਸ਼ਿਆਰਪੁਰ ਡਿਸਟ੍ਰਿਕਟ ਦੇ ਵਿੱਚ ਆ। ਸਾਡੇ ਨਾਲ ਸਾਡੇ ਪ੍ਰਿਯ ਅੰਕਲ ਜੀ ਆ। ਅੱਜ ਅਸੀਂ ਜਾ ਰਹੇ ਆ ਜੈਲਦਾਰਾਂ ਦਾ ਪਿੰਡ। ਤਕਰੀਬਨ 20,000 ਕਿੱਲੇ ਦੇ ਮਾਲਕ, ਆਪਣੀਆਂ ਕਚਹਿਰੀਆਂ, ਆਪਣੇ ਖਾਨਦਾਨ ਦੇ ਵਿੱਚ ਹੀ, ਤੇ ਗੋਰੇ ਉਹਨਾਂ ਨੂੰ ਸਲੂਟਾਂ ਮਾਰਦੇ ਹੁੰਦੇ ਸੀ। ਇਹ ਗੱਲ ਪੁਰਾਣੀ ਆ, ਜਦੋਂ ਮਹਾਰਾਜਾ ਰਣਜੀਤ ਸਿੰਘ ਜੀ ਨੇ 20,000 ਕਿੱਲੇ ਇਹਨਾਂ ਨੂੰ ਦਿੱਤੇ ਸੀਗੇ ਜੈਲਦਾਰਾਂ ਨੂੰ। ਉਹਨਾਂ ਦੀ ਟੀਮ ਦੇ ਵਿੱਚ ਕੋਈ ਗਵਰਨਰ ਬ੍ਰਿਟਿਸ਼ ਟਾਈਮ ਦੇ ਵਿੱਚ। ਬਾਕੀ ਅੰਕਲ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਅੰਕਲ ਜੀ, ਕਿੰਨਾ ਕੁ ਰੁਤਬਾ ਸੀ ਜੈਲਦਾਰਾਂ ਦਾ?
ਬਹੁਤ ਜ਼ਿਆਦਾ ਹੈ।
ਅੱਛਾ ਜੀ।
ਬਹੁਤ ਜ਼ਿਆਦਾ।
ਤੇ ਇਹ ਅੰਕਲ ਜੀ ਹੋਣਾਂ ਕਰਕੇ ਅੱਜ ਬਲੌਗ ਬਣਨਾ ਆ। ਤੇ ਅੰਕਲ ਜੀ ਕਹਿੰਦੇ ਪੁਰਾਣੀਆਂ ਪੋਸਟਾਂ ਤੇ ਬ੍ਰਿਟਿਸ਼ ਟਾਈਮ ਦੇ ਵਿੱਚ ਵੱਡੀਆਂ ਵੱਡੀਆਂ ਪੋਸਟਾਂ ਤੇ ਸੀਗੇ।
ਹਾਂ, ਸੀ। ਕਚਹਿਰੀ ਮਹਾਰਾਜਾ ਰਣਜੀਤ ਸਿੰਘ ਦੇ ਖਾਸ ਬੰਦੇ ਸੀ।
ਅੱਛਾ ਜੀ।
ਤਾਂ ਫਿਰ ਕਚਹਿਰੀ ਉਹਨੇ ਦਿੱਤੀ।
ਉਹਨਾਂ ਦਾ ਜਿਹੜਾ ਇੱਕ ਮਾਲਕ ਆ, ਖੇਤਾਂ ਵਿੱਚ ਰਹਿੰਦਾ ਆ, ਉਹਦਾ ਵੀ ਦਰਸ਼ਨ ਦੀਦਾਰ ਕਰਾਵਾਂਗੇ। ਤੇ ਪੁਰਾਣੀਆਂ ਸਮਾਧਾਂ 1867 ਦੀਆਂ ਜੈਲਦਾਰਾਂ ਦੇ, ਪੰਜਾਬ ਦੇ ਪਹਿਲੇ ਜੈਲਦਾਰ ਇੱਥੋਂ ਹੀ ਸਟਾਰਟਿੰਗ ਹੋਈ ਸੀ। ਚਲੋ ਦੋਸਤੋ, ਚੱਲਦੇ ਆਂ ਜੀ। ਲੋ ਦੋਸਤੋ, ਅਸੀਂ ਜੈਲਦਾਰਾਂ ਦੇ ਬਾਗ 'ਚ ਆ ਗਏ ਆ। ਇਹ ਅੰਬਾਂ ਦਾ ਬਾਗ ਆ ਜਿਹੜਾ ਤੁਸੀਂ ਅੱਜ ਬਹੁਤ ਘੱਟ ਦੇਖਣ ਨੂੰ ਤੁਹਾਨੂੰ ਮਿਲਦਾ ਆ।
ਇਹ 1911-12 ਚ ਵੀ ਬਾਗ ਹੀ ਆ।
ਲੋ ਜੀ, ਸਾਡੇ ਨਾਲ ਜੈਲਦਾਰ ਸਾਹਿਬ ਜਿਹੜੇ ਪੁਰਾਣੇ ਆ, ਇੱਥੇ ਸਾਨੂੰ ਖੇਤਾਂ 'ਚ ਲੱਭ ਗਏ ਆ। ਕੀ ਇਹਨਾਂ ਦੇ ਪਰਿਵਾਰ ਦੀ ਹਿਸਟਰੀ ਸੀ, ਕਿਉਂ ਛੱਡ ਕੇ ਗਏ, ਕਦੋਂ ਪਿੰਡ ਵਸਿਆ ਸੀ ਇਹ ਜੈਲਦਾਰਾਂ ਦਾ, ਸਾਰੀ ਗੱਲਬਾਤ ਕਰਦੇ ਆ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਅੰਕਲ ਜੀ, ਪਤਾ ਲੱਗਾ ਸੀ ਕਿ ਇਹ ਜੈਲਦਾਰਾਂ ਦਾ ਪਿੰਡ ਹੁੰਦਾ ਸੀਗਾ ਜੀ।
ਹਾਂ, ਸਾਡਾ ਹੀ ਪਿੰਡ ਹੈ।
ਤੁਹਾਡਾ ਪਿੰਡ ਸੀਗਾ?
ਹਾਂ।
ਅੰਕਲ ਜੀ, ਕਦੋਂ ਇਹ ਪਿੰਡ ਵਸਿਆ ਸੀਗਾ ਜੀ?
1770।
1770 ਦੇ ਵਿੱਚ?
ਹਾਂ, 1771। ਇਹਨੂੰ ਮਾਲ ਦਾ ਰਿਕਾਰਡ ਹੁਣ ਕੱਢ ਕੇ ਦਿਖਾ ਦਿੰਦਾ।
ਅੱਛਾ ਜੀ, ਆਪਣੇ ਤੋਂ ਰਿਕਾਰਡ ਪਿਆ ਜੀ?
ਪਿਆ।
ਸਾਰਾ ਰਿਕਾਰਡ ਪਿਆ?
ਸਾਰਾ ਰਿਕਾਰਡ।
ਤੇ ਕਿੰਨੇ ਘਰ ਹੁੰਦੇ ਸੀ ਇੱਥੇ?
ਦੇਖੋ ਜੀ, ਕੇਵਲ ਮਹਿਰ ਬਾਬਾ ਸਿੰਘ, ਜਵਾਹਰ ਸਿੰਘ ਮਹਾਰਾਜਾ ਰਣਜੀਤ ਦੀ ਹਿਸਟਰੀ ਪੜ੍ਹੀ?
ਹਾਂਜੀ।
ਠੀਕ ਹੈ ਜੀ।
ਹਾਂਜੀ।
ਜਵਾਹਰ ਸਿੰਘ ਮਹਾਰਾਜਾ ਰਣਜੀਤ ਦੀ ਫੌਜ ਦਾ ਜਨਰਲ ਔਰ ਸਲਾਹਕਾਰ ਸੀ।
ਅੱਛਾ ਜੀ।
ਸਾਡਾ ਬਜ਼ੁਰਗ ਸੀ।
ਅੱਛਾ ਜੀ।
ਹਾਂ, ਮੇਰੇ ਬਾਬਾ ਜੀ ਦਾ ਚਾਚਾ ਸੀ।
ਅੱਛਾ ਜੀ।
ਹਾਂ।
ਠੀਕ ਆ।
ਠੀਕ ਹੈ ਜੀ।
ਹਾਂ, ਉਦੋਂ ਪਿੰਡ ਵਸਿਆ ਇਹ?
ਇਹ ਉਦੋਂ।
ਤੇ ਬਾਬਾ ਜੀ, ਕਿੰਨੇ ਘਰ ਹੁੰਦੇ ਸੀਗੇ?
ਆਹੀ ਤਾਂ ਚਾਰ ਘਰ ਸੀ, ਬਾਕੀ ਦਾ ਪਿੰਡ ਬਾਅਦ ਦੇ ਵਿੱਚ ਆਇਆ ਬਰਾਬਰੀ।
ਅੱਛਾ, ਇਹ ਸਾਰਾ ਪਿੰਡ ਜੈਲਦਾਰਾਂ ਦਾ ਸੀਗਾ ਪਹਿਲਾਂ?
ਹਾਂ, ਸਾਰਾ ਪਿੰਡ ਇੱਕ ਛੱਡ ਕੇ ਸਾਡੇ ਕੋਲ 87 ਪਿੰਡਾਂ ਦਾ ਰਿਕਾਰਡ ਆ ਮੇਰੇ ਕੋਲ।
ਅੱਛਾ ਜੀ, ਤੇ ਬਾਬਾ ਜੀ
87 ਪਿੰਡ ਸਾਡੇ ਅੰਡਰ ਸੀ।
ਅੱਛਾ ਜੀ, 87 ਪਿੰਡ।
ਹਾਂ, 87 ਪਿੰਡ।
ਤੇ ਕਿੰਨੇ ਕਿੱਲਿਆਂ ਦੇ ਮਾਲਕ ਸੀਗੇ?
ਇਹ ਪਿੰਡ ਟੋਟਲ ਹੀ ਸਾਡਾ ਥਾ।
ਨਹੀਂ, ਬਹੁਤ ਜ਼ਿਆਦਾ।
ਅੱਛਾ ਜੀ।
ਤੁਹਾਨੂੰ ਮੈਂ ਹੁਣੇ ਕੱਢ ਕੇ ਦਿਖਾਵਾਂ ਰੈਵਨਿਊ ਮਾਲ।
ਚਲੋ ਆਪਾਂ ਰਿਕਾਰਡ ਨਹੀਂ, ਆਪਾਂ ਹਿਸਟਰੀ ਵੀ ਦੇਖਦੇ ਹਾਂ। ਤੇ ਫਿਰ
ਹਾਂ, ਸਮਾਧਾਂ ਹੈਗੀਆਂ।
ਹਾਂਜੀ।
ਉੱਥੇ ਤੁਹਾਨੂੰ ਡੇਟ ਵੀ ਮਿਲ ਜਾਣੀ, ਕਿੰਨੀ ਚ ਉਹ ਪੈਦਾ ਹੋਇਆ, ਕਿੰਨੀ ਆਹ ਸਮਾਧ।
ਉਹ ਸਾਹਮਣੇ ਜੀ।
ਹਾਂ।
ਇਹ ਜੈਲਦਾਰ ਕੀ ਨਾਮ ਸੀਗੇ ਜੀ ਇਹਨਾਂ ਦਾ?
ਗੋਬਿੰਦ ਰਾਮ।
ਜੈਲਦਾਰ ਗੋਬਿੰਦ ਰਾਮ।
ਹਾਂ।
ਅੱਛਾ ਜੀ।
ਉਹਨਾਂ ਦੇ ਪਿਤਾ ਦਾ ਨਾਮ ਮਸ਼ਤਾਕੀ ਰਾਮ।
ਅੱਛਾ ਜੀ।
ਠੀਕ ਹੈ ਜੀ।
ਠੀਕ ਆ।
ਇਹ ਸਾਡਾ ਹੀ ਪਰਿਵਾਰ ਹੈ ਸਾਰਾ ਹੀ।
ਹੁਣ ਕਿੰਨੇ ਮਰਬਿਆਂ ਦੇ ਮਾਲਕ ਆ ਜੀ?
ਇਸ ਵੇਲੇ ਸਾਡੇ ਕੋਲ ਨਗੜੋਲੀ ਚ ਵੀ ਜਗ੍ਹਾ ਹੈ, ਗਗਲੈੜ ਵੀ ਹੈ, ਡਾਡਾ ਸੀਬਾ ਵੀ ਹੈ।
ਹਾਂਜੀ। ਹਾਂ। ਕਹਿੰਦੇ ਆਪਣੀਆਂ ਕਚਹਿਰੀਆਂ ਲੱਗਦੀਆਂ ਸੀ ਇੱਥੇ।
ਹਾਂ, ਉੱਥੇ ਉਹ ਹੈਗੇ ਕਚਹਿਰੀਆਂ ਦੇ ਹੈਗੇ, ਕਮਰੇ ਵੀ ਹੈਗੇ।
ਅੱਛਾ, ਹੁਣ ਵੀ ਕਮਰੇ ਵੀ ਹੈਗੇ ਆ?
ਹਾਂ, ਸਭ ਕੁਛ ਹੈਗਾ।
ਫਿਰ ਛੱਡ
ਬੰਗਲਾ, ਅੰਗਰੇਜ਼ ਅਫਸਰ ਇੱਥੇ ਆਉਂਦੇ ਸੀ।
ਜੈਲਦਾਰਾਂ ਦੇ ਕੋਲ?
ਹਾਂ, ਸਿੱਧੇ ਗਵਰਨਰ ਨਾਲ ਲਿੰਕ ਸੀ।
ਅੱਛਾ ਜੀ।
ਨਾ ਨਾ, ਠੀਕ ਹੈ, ਠੀਕ ਹੈ।
ਕਿਆ ਬਾਤ ਹੈ ਜੀ।
ਹਾਂ, ਸਿੱਧੇ ਗਵਰਨਰ।
ਇਹ ਉਹਦੇ ਭਤੀਜਾ ਹੈ।
ਫਿਰ ਹੌਲੀ।
ਮੈਂ ਪੋਤਾ ਜੀ, ਇਹ ਮੇਰੇ ਚਾਚਾ ਜੀ ਕੈਪਟਨ ਰਿਟਾਇਰ ਹੋਏ ਆਰਮੀ ਚੋਂ।
ਅੱਛਾ। ਅੱਛਾ ਜੀ।
ਉਹ ਮੇਰੇ ਬਾਬਾ ਜੀ ਦੀ ਹੈ, ਡੇਟ ਆਫ ਬਰਥ ਉੱਥੇ ਹੈਗੀ।
ਅੱਛਾ ਜੀ।
ਅੱਗੇ ਪੜਬਾਬਾ, ਲਗੜ ਬਾਬਾ, ਤੇ ਜਿਹੜਾ ਪੜਬਾਬਾ ਸਾਡਾ ਥਾ ਪੰਜਾਬ ਰੋ ਕਮਿਸ਼ਨਰ ਰਿਟਾਇਰ ਹੋਇਆ।
ਅੱਛਾ ਜੀ। ਇਹ
ਪੰਜਾਬ ਉਹ ਜਿਹੜਾ ਪਾਕਿਸਤਾਨੀ ਪੰਜਾਬ ਵੀ ਵਿੱਚ ਸਾ।
ਅੱਛਾ ਜੀ।
ਠੀਕ ਹੈ ਜੀ, ਪੰਜਾਬ ਦੇ ਉੱਥੇ ਡੇਟ ਆਫ ਬਰਥ ਲਿਖੀ ਹੈ, 42 ਸਾਲ ਸਾਰੀ ਉਹਨਾਂ ਦੀ ਉਮਰ ਹੋਈ ਹੈ।
ਠੀਕ ਆ। ਇਹ ਅੰਬਾਂ ਦਾ ਜਿਹੜਾ ਇਹ ਜਿਹੜਾ ਅੰਬਾਂ ਦਾ ਬਾਗ ਵਾ?
ਪੰਜਾਬ ਦੇ ਕਮਿਸ਼ਨਰ। ਇਹ ਅੰਬਾਂ ਦਾ ਕਿਉਂ, ਇਹਦੇ ਵਿੱਚ ਜਾਮਣਾਂ ਵੀ ਸੀਆਂ ਪਹਿਲਾਂ।
ਅੱਛਾ।
ਇਹਦੇ ਵਿੱਚ ਕਿਹੜੀ ਚੀਜ਼ ਨਹੀਂ ਸੀ, ਇੱਕ ਸਿਉਂ ਵੀ ਸਾ, ਸਿਉਂ ਨੂੰ ਉਸ ਵੇਲੇ ਆਬੋ ਹਵਾ ਨਹੀਂ ਸੀ ਮਿਲਦੀ, ਨਹੀਂ ਲੱਗਦੇ ਸੀ ਉਹ।
ਠੀਕ ਆ।
ਠੀਕ ਹੈ ਜੀ। ਹਾਂ, ਅੱਜ ਕੱਲ੍ਹ ਤਾਂ ਏਸੀ ਵਗੈਰਾ ਚੱਲ ਪਏ ਨਾ।
ਹਾਂ।
ਉਹਨਾਂ ਵੀ ਤਿਆਰ ਹੋਣ, ਡਿਸਟ੍ਰਿਕਟ ਗੁਰਦਾਸਪੁਰ ਵਿੱਚ ਇੱਕ ਨੇ ਸਿਉਂ ਦਾ ਬਾਗ ਵੀ ਲਾਇਆ।
ਅੱਛਾ ਜੀ।
ਇਹਦੇ ਵਿੱਚ ਬਾਗ 'ਚ ਕਿਹੜੀ ਚੀਜ਼ ਨਹੀਂ ਸੀ, ਲੰਗਾਟ ਸੀ, ਸਭ ਕੁਛ ਅਮਰੂਦ ਸੀ।
ਉਹ ਸਾਹਮਣੇ ਜਿਹੜਾ ਖੂਹ ਆ ਜੀ?
ਇਹ ਖੂਹ ਹੈ ਪੁਰਾਣਾ।
ਚਲੋ ਆਜੋ, ਆਪਾਂ ਦੇਖਦੇ ਹਾਂ ਪੁਰਾਣਾ ਖੂਹ ਵੀ, ਜੈਲਦਾਰਾਂ ਦਾ ਖੂਹ।
ਤੇ
3 ਕਨਾਲ ਦੀ ਇਹ ਕਮੀ ਹੈ ਖੂਹ ਦੀ।
3 ਕਨਾਲ ਦੀ ਜੀ?
ਹਾਂ, 3 ਕਨਾਲ ਦੀ ਹੈ ਕਮੀ ਹੈ।
ਅੱਛਾ ਜੀ, ਕਿਆ ਬਾਤ ਹੈ। ਪੁਰਾਣੇ, ਹਾਂਜੀ,
ਜੁੱਤੀ ਪਾ ਲਓ,
ਕੋਈ ਨਹੀਂ, ਕੋਈ ਨੀ।
ਇਹ ਪੁਰਾਣੇ ਅੰਬ ਲੱਗੇ ਹੋਏ ਆ, ਦੇਖ ਲਓ ਹਜੇ ਤੱਕ ਵੀ ਬੂਟੇ।
ਜੁੱਤੀ ਪਾ ਲਓ।
ਇਹ ਬੂਟੇ ਨੂੰ 100-100 ਸਾਲ ਹੋ ਗਏ ਜੀ।
ਇਹ ਦੇਖੋ ਜੀ, 1911-12 ਚ ਵੀ ਬਾਗ ਸਾ।
1911 ਚ,
ਹਾਂ, 1911-12 ਚ ਬੰਦੋਬਸਤ ਦੇ ਵਿੱਚ ਇਹ ਬਾਗ ਸਾ। ਇਹ ਗੋਬਿੰਦ ਰਾਮ ਨੇ ਲਾਇਆ ਜੀ।
ਕਿਆ ਬਾਤ। ਅੱਛਾ ਜੀ,
ਹਾਂ, ਗੋਬਿੰਦ ਰਾਮ ਦੇ ਪੁੱਤ ਦੋ ਹੋਏ, ਬਲਜੀਤ ਚੰਦ, ਵਧਾਵਾ ਰਾਮ।
ਅੱਛਾ ਜੀ, ਜੈਲਦਾਰ, ਠੀਕ ਆ ਜੀ।
ਹਾਂ,
ਤੇ ਆਜੋ ਹੁਣ ਖੂਹ ਵੱਲ ਚੱਲਦੇ ਆ ਜੀ। ਖੂਹ ਚੱਲਦਾ ਆ ਜੀ?
ਖੂਹ ਇਸ ਵੇਲੇ ਨਹੀਂ ਚੱਲਦਾ, ਪਹਿਲਾਂ ਚੱਲਦਾ।
ਅੱਛਾ ਜੀ, ਚਲੋ ਆਪਾਂ ਤਾਂ, ਅੱਛਾ ਪਹਿਲਾਂ ਚੱਲਦਾ ਸੀ ਖੂਹ। ਦੋਸਤੋ ਬਾਗ ਦੇਖੋ ਕਿੰਨਾ ਭਾਰਾ ਬਾਗ ਵਾ, 1911 ਦਾ ਇਹ ਅੰਬਾਂ ਦਾ ਬਾਗ ਵਾ।
ਹੋਰ ਵੀ ਹੈ ਇੱਕ ਥੱਲੇ, ਥੱਲੇ ਵੀ ਹੈ ਇੱਕ,
ਅੱਛਾ ਜੀ,
ਹਾਂਜੀ,
ਇੱਕ ਥੱਲੇ ਵੀ ਹੈ ਲਾਲੀ ਦੁਕਾਨ।
ਕਿੱਥੇ? ਉਹ ਪੌਂਡਿਆਂ ਦਾ ਬਾਗ ਹੈ ਸਾਡਾ,
ਅੱਛਾ,
ਅੱਛਾ ਜੀ,
ਉਹ ਸਾਡਾ ਨਹੀਂ।
ਕਿਆ ਬਾਤ ਹੈ। ਸਾਹਮਣੇ ਖੂਹ ਆ।
ਇਹ ਤੋਂ ਵੀ ਪਹਿਲਾਂ ਇਹਦਾ ਬਾਗ ਆ, ਉਹ ਜਿਹੜਾ ਫੱਟਿਆਂ ਦਾ ਵਿਹੜਾ ਸੀਗਾ, ਇਹ 45 ਕਿੱਲੇ ਚ ਬਾਗ ਹੀ ਨਾ, ਦੋ ਖੂਹ ਸੀ ਉਹਦੇ ਵਿੱਚ।
ਹਾਂਜੀ, ਅੱਛਾ ਜੀ,
ਬਾਬਾ ਸਿੰਘ ਨੇ 45 ਕਿੱਲੇ ਚ,
45 ਕਿੱਲਿਆਂ 'ਚ। ਅੱਛਾ ਜੀ,
ਉਹ 45 ਕਿੱਲੇ ਚ ਸਾ, ਜਿੱਥੇ ਬਾਤੀਆਂ ਦੀ ਆਬਾਦੀ ਹੈ ਨਾ, ਇੱਥੇ ਜਾ ਕੇ ਦੀ ਖੂਹ ਅੱਜ ਵੀ ਦੇਖ ਲਓ,
ਹਾਂਜੀ, ਅੱਜ ਵੀ ਚੱਲਦਾ ਨਾ।
ਦੋ ਖੂਹ ਆ ਉਹਦੇ ਵਿੱਚ।
ਸਿਰਫ 4 ਘਰ ਹੁੰਦੇ ਸੀ ਇੱਥੇ ਜੈਲਦਾਰਾਂ ਦੇ।
ਹਾਂ, ਬਾਗ
ਤੇ ਜ਼ਮੀਨ ਕਿੰਨੀ ਕੁ ਹੋਊਗਾ? 10,000 ਕਿੱਲਾ ਜੀ?
ਇਹ ਪਿੰਡ ਦਾ 20,000 ਕਿੱਲਾ ਹੈ।
20,000 ਕਿੱਲਾ।
ਹਾਂ,
ਅੱਛਾ ਜੀ,
1770 ਦੇ ਵਿੱਚ ਮਹਾਰਾਜਾ ਰਣਜੀਤ ਨੇ ਸਾਨੂੰ ਦਿੱਤਾ। 1771 ਨੂੰ ਸਾਡਾ ਰੈਵਨਿਊ ਮਾਲ ਦੇ ਵਿੱਚ ਰਿਕਾਰਡ ਅੱਜ ਵੀ ਪੜ੍ਹ ਲਓ।
ਤੁਹਾਡੇ ਤੋਂ ਰਿਕਾਰਡ ਪਿਆ ਆ।
ਹਾਂ, ਰਿਕਾਰਡ ਕਿਆ, ਤੁਸੀਂ ਜਾ ਕੇ ਪਟਵਾਰੀ ਦੇ ਵਿੱਚ ਪੜ੍ਹ ਲਓ।
ਮਹਾਰਾਜਾ ਰਣਜੀਤ ਸਿੰਘ ਨੇ 1770 ਦੇ ਵਿੱਚ ਦਿੱਤੇ ਸੀਗੇ ਨਾ।
ਹਾਂ, 1771 ਨੂੰ ਸਾਡਾ ਜਮਾਬੰਦੀ ਚ ਨਾਂ ਆ ਗਿਆ।
17, ਤੁਹਾਨੂੰ ਡੇਟ ਵੀ ਚੇਤੇ ਆ, ਦੇਖ ਲਓ।
ਲੈ, ਮੈਨੂੰ ਸਭ ਪਤਾ।
ਇਹ ਕਾਨੂੰਨੀ ਬੰਦਾ ਹੈ।
ਅੱਛਾ ਜੀ,
ਮੈਂ ਦੱਸ ਇੱਧਰ ਬੈਠ ਕੇ ਤਾਂ ਹੀ ਤਾਂ ਲਿਆਂਦਾ ਤੁਹਾਨੂੰ ਮੈਂ ਕੋਈ ਬੰਦੇ ਕੋ ਪੱਕੇ ਗੋਲੀ ਪਜਾਨੀ।
ਕਿਆ ਬਾਤ ਹੈ ਜੀ। ਲਓ ਜੀ, ਇਹ ਮਾਲਕ ਵਾ, ਇਹ ਜੱਦੀ ਮਾਲਕ ਵਾ, ਤੁਸੀਂ ਦੇਖ ਲਓ ਪਹਿਰਾਵੇ ਤੋਂ ਨਹੀਂ ਲੱਗਦਾ, ਪਰ ਇਹ ਕਿੱਲਿਆਂ ਦੇ ਮਾਲਕ ਵਾ। ਬਾਬੀ ਕਿੰਨੇ ਕਿੱਲੇ ਵਾਹੁੰਦੇ ਆ ਇਸ ਟਾਈਮ?
ਮੈਂ ਤਾਂ ਇਹ ਬਾਗੇ ਬੰਨ੍ਹਣਾ ਜੀ, ਬਾਕੀ ਦਾ ਹਜੇ ਲੋਕਾਂ ਨੇ ਜਿਹੜਾ ਮਜ਼ਾਰਾ ਐਕਟ ਬਣਾਇਆ ਇਹਨਾਂ ਨੇ, ਠੀਕ ਆ ਜੀ।
ਅੱਛਾ ਜੀ, ਅੱਛਾ ਜੀ,
ਇਹ ਉਹ ਤਾਂ ਧੁੰਮਲ ਨੇ ਬਾੜਤੇ ਭਾਂਡੇ ਦੇ ਵਿੱਚ। ਇਹ ਪਿੰਡ ਸ਼ਾਮਲਾਟ ਦੇ ਅਸਲੀ ਪੁੱਛੋ, ਦੇ ਪਰ ਕਬਜ਼ਾ ਨਹੀਂ ਰਹਿਣਾ ਕਿਸੇ ਦਾ ਵੀ, ਠੀਕ ਹੈ ਜੀ।
ਹੂੰ, ਅੱਛਾ ਜੀ, ਨਹੀਂ ਰਹਿਣਾ ਜੀ। ਚਲੋ ਆਜੋ ਖੂਹ ਦਿਖਾਉਂਦੇ ਜੀ ਆਪਾਂ ਦਰਸ਼ਕਾਂ ਨੂੰ। ਇਹ ਪੁਰਾਣੀਆਂ ਪੁਰਾਣੀਆਂ ਇਮਾਰਤਾਂ ਵੀ ਇਸ ਖੂਹ ਦੇ ਕੋਲ ਜਿਹੜੀਆਂ ਬਣੀਆਂ ਰਹੀਆਂ, ਕਚਹਿਰੀਆਂ ਵੀ ਆਪਣੀਆਂ ਸੀ ਜੈਲਦਾਰਾਂ ਦੀਆਂ। ਤੇ ਜਾਂਦੇ ਹੋਏ ਤੁਹਾਨੂੰ ਕਚਹਿਰੀਆਂ ਵੀ ਦਿਖਾਵਾਂਗੇ। ਬੈਕ ਸਾਈਡ ਆ ਜਿੱਥੋਂ ਅੰਕਲ ਜੀ ਹੁਣੀ ਸਾਨੂੰ ਮਿਲੇ ਸੀਗੇ, ਤਾਂ ਉਹ ਕਚਹਿਰੀਆਂ ਹੈ ਜੀ। ਇਹ ਪੁਰਾਣਾ ਖੂਹ ਹੁੰਦਾ ਸੀਗਾ।
ਆਹ ਆ ਜੀ ਰਸਤਾ ਹੈਗਾ ਨਾ ਖੂਹ ਨੂੰ ਚੜ੍ਹਨ ਵਾਲਾ।
ਅੱਛਾ ਜੀ, ਆ ਗਿਆ ਜੀ।
ਇਹ ਫਿਰ ਖੂਹ ਬੰਦ ਹੋ ਗਿਆ ਸੀਗਾ ਜੀ?
ਇਹ ਖੂਹ ਤਾਂ ਇਹ ਬੰਦ ਤਕਰੀਬਨ ਇਹ 70 ਵਿੱਚ ਹੋਇਆ।
ਅੱਛਾ ਜੀ।
ਉੱਦਾਂ ਇਹ ਇੱਥੇ ਪਿੰਡ ਦੇ ਸਰਕਾਰੀ ਟੂਲ ਬਾਅਦ ਚ ਲੱਗੇ ਆ।
ਅੱਛਾ ਜੀ।
ਸਭ ਤੋਂ ਪਹਿਲਾਂ ਪਿੰਡ ਦੇ ਪਾਣੀ ਇੱਥੋਂ ਹੀ ਪੀਂਦੇ ਸੀ।
ਹੁਣ ਕੋਈ ਹਵੇਲੀ ਪੁਰਾਣੀ ਪਈ ਹੈ ਕਿ ਨਹੀਂ?
ਹੈ ਉੱਥੇ ਪਿੰਡ ਵਿੱਚ ਹੈ ਸਾਡਾ।
ਅੱਛਾ, ਹੈਗਾ ਹੈ ਜੀ।
ਆ ਲੈ ਚੱਲਣਾ ਨਾਲ ਚੱਲ ਦੇਣਾ।
ਉਹ ਤਾਂ
ਹਾਂਜੀ ਹਾਂਜੀ,
ਸਭ ਕੁਛ ਹੈਗਾ।
ਠੀਕ ਹੈ ਜੀ। ਉੱਥੇ ਵੀ ਕੋਈ ਰਹਿੰਦਾ ਜੀ ਹੁਣ?
ਨਹੀਂ, ਇਸ ਵੇਲੇ ਤਾਂ ਕੋਈ ਨਹੀਂ ਰਹਿੰਦਾ।
ਅੱਛਾ ਜੀ।
ਕਚਹਿਰੀਆਂ ਹੈਗੀਆਂ, ਸਭ ਕੁਛ ਹੈਗਾ।
ਅੱਛਾ, ਕਚਹਿਰੀਆਂ ਵੀ ਹੈਗੀਆਂ।
ਆਹ ਜੀ ਖੂਹ, ਇਹਨੂੰ ਇੱਦਾਂ ਬੋਲ, ਇੱਥੇ ਇਹ ਗਾਧੀ ਚੱਲਦੀ।
ਅੱਛਾ, ਆਹ ਖੂਹ ਸੀਗਾ ਜੀ ਪਹਿਲਾਂ, ਹੁਣ ਆਹ ਆ।
ਹਾਂ, ਖੂਹ ਆ ਆਹੀ ਆ ਜੀ।
ਦੇਖੋ ਜੀ,
ਇਹਦੇ ਨਾਲ ਹੁਣ ਇਹ 'ਚ ਮੈਂ ਟਿਊਬਵੈੱਲ ਲਾ ਦੇਣਾ।
ਆਵਾਜ਼ ਹਜੇ ਤੱਕ ਵੀ ਆਉਂਦੀ ਆ ਖੂਹ ਚੋਂ।
ਪਾਣੀ ਹੈਗਾ ਇਹ 'ਚ ਵੱਟਾ
ਅੱਛਾ, ਪਾਣੀ ਵੀ ਹੈਗਾ।
ਸਭ ਕੁਛ ਹੈਗਾ।
ਕਿਆ ਬਾਤ ਹੈ ਜੀ। ਨਹੀਂ, ਪਾਣੀ ਖੜਾ ਆ ਵਿੱਚ?
ਹਾਂ, ਪਾਣੀ ਹੈਗਾ।
ਪਾਣੀ ਹੈਗਾ ਜੀ।
ਹਾਂ, ਇਹ ਗਾਧੀ ਚੱਲਦੀ ਸੀ ਨਾ।
ਫਿਰ ਆਹ ਕੀ ਹੁੰਦਾ ਸੀਗਾ ਜੀ?
ਗਾਂਧੀ ਬੋਲਦਾ ਨਾਲ
ਅੱਛਾ, ਗਾਭੀ ਚੱਲਦੀ ਸੀ ਬੋਲਦਾ ਨਾ।
ਹਾਂ, ਊਂਟ ਨਾਲ ਵੀ ਚੱਲਦਾ ਹੋਇਆ, ਗਾਧੀ ਵੀ ਚੱਲਦੀ।
ਅੱਛਾ, ਊਂਟ ਹੁੰਦੇ ਸੀਗੇ?
ਹਾਂ, ਊਂਟ ਰੱਖੇ ਸੀ ਸਾਡੇ ਘਰ ਦੇ।
ਅੱਛਾ ਜੀ। ਲਓ ਦੋਸਤੋ।
ਇਹ ਅੰਬ ਵੀ ਆਹ ਦੇਖੋ ਨਾ, ਇੱਥੋਂ ਮਤਲਬ ਤੁਹਾਨੂੰ ਮੈਂ ਹੁਣ ਦੱਸਦਾ, ਇਹ ਆਹ ਇੱਥੋਂ ਪਾਰਚਿਆਂ ਨਾਲ ਨਾ, ਇਹ ਸਾਡੇ ਖੇਤ ਹੈ।
ਅੱਛਾ ਜੀ।
ਇਹਨਾਂ ਖੇਤਾਂ ਨੂੰ ਪਾਰਚਿਆਂ ਦਾ ਪਾਣੀ ਇੱਥੋਂ ਲੈ ਕੇ ਇੱਥੇ ਪੈਪ ਦੱਬਿਆ ਉੱਥੇ, ਉੱਥੇ ਉਹ ਵੱਟ ਦੇ ਪਾਰਚੇ ਲਾ ਕੇ ਤਾਂ ਪਾਣੀ ਇਹਨਾਂ ਖੇਤਾਂ ਨੂੰ ਲੱਗਦਾ।
ਹਾਂਜੀ। ਅੱਛਾ ਜੀ। ਠੀਕ ਆ,
ਠੀਕ ਹੈ ਜੀ।
ਠੀਕ ਹੈ ਜੀ।
ਆਹ ਇਹ ਜਿਹੜੀ ਸੜਕ ਹੈ ਨਾ, ਉਹ ਬੋਰਡ ਸਾਡੇ ਵਿੱਚ ਹੈ।
ਤੁਸੀਂ ਆਹ ਦੇਖਿਆ ਜਿਹੜਾ ਜਦੋਂ? ਹਾਂਜੀ। ਅੱਛਾ, ਤੁਹਾਡੇ ਬੋਰਡ 'ਚ ਵਾ।
82 ਕਨਾਲ ਦਾ ਬਾਗ ਹੈ।
82 ਕਨਾਲ ਦਾ।
ਹਾਂ, 82 ਕਨਾਲ।
ਅੱਛਾ ਜੀ,
ਆਹ
ਕਿਆ ਬਾਤ ਆ ਦੋਸਤੋ।
ਇਹ ਮੈਂ ਹੀ ਆਬਾਦ ਕੀਤਾ ਇਹ।
ਇਹ ਜੈਲਦਾਰ ਸਾਹਿਬ ਸਾਡੇ ਨਾਲ ਹੈਗੇ ਆ, ਪੁਰਾਣੇ ਜੱਦੀ ਪੁਸ਼ਤੀ।
ਇਹ ਨਹੀਂ ਕੀਤਾ ਬਾਤ।
ਮਹਾਰਾਜਾ ਰਣਜੀਤ ਸਿੰਘ ਵੱਲੋਂ ਇਹਨਾਂ ਨੂੰ ਇਹ ਜ਼ਮੀਨ ਦਿੱਤੀ ਗਈ ਸੀ 20,000 ਕਿੱਲਾ। ਤੇ ਕਿਆ ਬਾਤ ਹੈ।
ਹਮੇ ਜੰਗਲ ਹੈ ਜੀ।
ਹੈਂ, ਆਹ ਦੇਖੋ ਪੁਰਾਣੇ ਖੂਹ ਦੀਆਂ ਨਿਸ਼ਾਨੀਆਂ ਹਜੇ ਤੱਕ ਵੀ ਆ, ਥੱਲਿਓਂ ਦਿਖਾ ਰਿਹਾ ਤੁਹਾਨੂੰ।
ਇੱਥੇ ਕਮਰੇ ਹੁੰਦੀ ਸੀ, ਇੱਥੇ ਮਕਾਨ, ਉਹ ਦੇਖੋ ਪੱਥਰ ਨਹੀਂ ਜੀ ਤੁਹਾਨੂੰ।
ਅੱਛਾ ਜੀ।
ਉਹ ਦੇਖੋ ਇੱਥੇ।
ਲਓ ਜੀ, ਇਹ ਦੇਖੋ ਪੁਰਾਣਾ, ਉਦੋਂ ਹੀ ਪਤਾ ਲੱਗ,
ਆ ਜਾ, ਮੈਂ ਆ ਜਾਵਾਂ।
ਪੁਰਾਣੀਆਂ ਕੰਧਾਂ ਹਜੇ ਤੱਕ ਵੀ ਪਤਾ ਲੱਗਦੀਆਂ ਦੇਖੋ ਤਾਂ। ਕਿਆ ਬਾਤ।
ਆਪ ਸੁਣੇ ਨਹੀਂ?
ਲਓ ਜੀ।
ਦੋਸਤੋ, ਪੰਜਾਬ ਦੇ ਵਿੱਚ ਬਹੁਤ ਕੁਝ ਆਪਣੇ ਕੋਲ ਲੁਕਿਆ ਹੋਇਆ ਆ, ਲੋਕਾਂ ਨੂੰ ਪਤਾ ਹੀ ਨਹੀਂ ਹੈਗਾ ਚੀਜ਼ਾਂ ਦਾ ਕਿ ਕਦੀ ਜੈਲਦਾਰਾਂ ਦਾ ਵੀ ਇੱਥੇ ਇੱਕ ਰੁਤਬਾ ਹੁੰਦਾ ਸੀ। 20,000 ਕਰੋੜ ਦੇ ਮਾਲਕ ਜੈਲਦਾਰ ਹੁੰਦੇ ਸੀ ਜ਼ਮੀਨਾਂ ਦੇ। ਸਮੇਂ ਦੀ ਕਿੰਨੀ ਵੱਡੀ ਚਾਲ ਆ ਕਿ ਜਦੋਂ ਆਉਂਦਾ ਆ ਤਾਂ ਬਹੁਤ ਕੁਛ ਆਉਂਦਾ ਆ, ਜਦੋਂ ਪੱਲੇ ਕੱਖ ਨਹੀਂ ਰਹਿੰਦਾ ਉਦੋਂ ਜ਼ਿੰਦਗੀ ਕਿੱਦਾਂ ਦੀ ਹੋ ਜਾਂਦੀ ਆ। ਜੈਲਦਾਰਾਂ ਦੀ ਉੱਦਾਂ ਹਵੇਲੀ ਵੀ ਪਈ ਹੋਈ ਆ, ਅੰਕਲ ਜੀ ਹੁਣੀ ਸਾਨੂੰ ਲੈ ਕੇ ਜਾਣਗੇ।
ਬੰਗਲਾ ਹੈ ਜੀ, ਉੱਥੇ ਅੰਗਰੇਜ਼ ਅਫਸਰ ਆਉਂਦੇ ਸੀ।
ਅੱਛਾ, ਬੰਗਲਾ ਪੂਰਾ ਆ ਜੀ।
ਬੰਗਲਾ ਪੂਰਾ ਹੈ।
ਚਲੋ ਆਪਾਂ ਬੰਗਲਾ ਵੀ ਦਿਖਾਉਣਾ ਹੈ ਜੀ ਫਿਰ ਦਰਸ਼ਕਾਂ ਨੂੰ।
ਹਾਂ
ਤੇ ਆਪਾਂ ਪਹਿਲਾਂ ਰਿਕਾਰਡ ਹੈ ਆਪਣੇ ਤੋਂ ਕੁਛ ਹੀ ਮਾੜਾ ਜਿਹਾ ਪੁਰਾਣੀਆਂ ਚਿੱਠੀਆਂ ਦੇਖ ਲੈਂਦੇ ਆ ਜੀ।
ਹਾਂ, ਮੈਂ ਦੱਸਦਾ
ਉਹ ਹੈਗੀ ਇਹਨਾਂ ਕੋਲ।
ਠੀਕ ਆ ਜੀ।
ਮੇਰੇ ਕੋਲ ਸਭ ਕੁਛ ਹੈਗਾ ਜੀ।
ਇਹ ਸਿਰਫ ਆ ਅੰਕਲ ਜੀ ਕਰਕੇ ਹੋਇਆ, ਇਹਨਾਂ ਦੀ ਮਿਹਰਬਾਨੀ ਕਰਕੇ ਅਸੀਂ ਇੱਥੇ ਤੱਕ ਪੁੱਜ ਸਕੇ ਆ। ਇਹਨਾਂ ਤੋਂ ਹੀ ਅਸੀਂ ਪਤਾ ਕੀਤਾ ਸੀ ਕਿ ਜੈਲਦਾਰਾਂ ਦਾ ਇਹ ਪਿੰਡ ਸੀ ਜਿਹੜਾ ਬਸੀਵਾ ਸੀ, 20,000 ਕਿੱਲੇ ਦੇ ਮਾਲਕ ਸੀਗੇ। ਤੇ ਹੁਣ ਹਵੇਲੀ ਬਰਾਨ ਪਈ ਆ ਜੀ, ਬਾਗ ਲੱਗਾ ਅੰਬਾਂ ਦਾ ਤੇ ਮਾਲਕ ਸਿਰਫ ਇੱਕ। ਤੇ ਬਾਕੀ ਕਹਿੰਦੇ ਇੱਥੋਂ ਛੱਡ ਕੇ ਚਲੇ ਗਏ ਸੀਗੇ।
ਫਿਰ ਉਹ ਵੀ ਦੇਖ ਲਓ ਨਾ ਜੀ, ਸਮਾਧਾਂ ਦੇਖ ਲਓ।
ਆਹ ਸਮਾਧਾਂ ਵੀ ਦੇਖ ਲਓ,
ਅੱਛਾ, ਉਹ ਸਮਾਧਾਂ ਆ ਨਾ ਜੀ। ਚਲੋ ਆਪਾਂ ਉੱਧਰ ਵੀ ਦਿਖਾਉਂਦੇ ਜੀ ਬਜ਼ੁਰਗਾਂ ਦੀਆਂ ਜਿਹੜੀਆਂ ਹੈਗੀਆਂ ਜੀ। ਚਲੋ ਦੋਸਤੋ, ਚੱਲਦੇ ਹਾਂ ਉੱਧਰ।
61 ਪੂਰੇ ਹੋਏ।
ਇਹ ਜੈਲਦਾਰ ਸਾਹਿਬ ਦੀ ਹੈ ਨਾ।
ਹਾਂ, ਲੰਬੜਦਾਰ
ਇਹ ਪਹਿਲਾਂ ਸਾਰਾ ਕੁਝ ਰਹਿਣ ਬਸੇਰਾ ਇੱਥੇ ਹੀ ਹੁੰਦਾ ਸੀਗਾ ਜੀ?
ਇੱਥੇ
ਅੱਛਾ ਜੀ।
ਇੱਥੇ ਸਾਡੇ ਘਰ ਲੰਗਰ ਲੱਗਦਾ ਹਾਂ, ਬਕਾਇਦਾ ਕਚਹਿਰੀ ਲੱਗਦੀ ਸੀ,
ਅੱਛਾ ਅੱਛਾ, ਕਚਹਿਰੀ ਲੱਗਦੀ ਹੁੰਦੀ ਸੀ ਇੱਥੇ।
ਕਚਹਿਰੀ ਲੱਗਦੀ ਤੇ ਮਹਾਰਾਜ।
ਲੰਗਰ 24 ਘੰਟੇ ਚੱਲਦਾ ਹਾਂ।
ਠੀਕ ਹੈ ਜੀ।
ਆਹ ਦੇਖੋ ਨਾ, ਆਹ ਮੇਰੇ ਬਾਬਾ ਜੀ ਦੀ ਡੇਟ ਹੈ।
ਅੱਛਾ ਜੀ, ਇਹ ਨੰਬਰਦਾਰ ਸੀਗੇ 1961 'ਚ।
ਹਾਂ, ਇਹ ਪਿਆ, ਇਹ ਪੂਰੇ ਹੋਏ।
ਠੀਕ ਹੈ ਜੀ।
ਠੀਕ ਹੈ ਜੀ। ਇਹ ਹੈ ਜੀ ਵਧਾਵਾ ਰਾਮ, ਜੋ ਪੰਜਾਬ ਔਰ ਕਮਿਸ਼ਨ ਰਿਟਾਇਰ ਹੋਏ।
ਅੱਛਾ ਜੀ।
ਰਿਟਾਇਰ ਨਹੀਂ ਹੋਏ, ਡੈਥ ਇਹਨਾਂ ਦੀ ਹੋ ਗਈ ਸੀ।
ਲਓ ਜੀ, ਕਰੋ ਦਰਸ਼ਨ। ਵਧਾਵਾਂ ਰਾਤ ਜੈਲਦਾਰ ਸੁਪੁੱਤਰ ਗੋਬਿੰਦ ਰਾਮ ਦੱਤ, ਜੈਲਦਾਰ 1849 ਤੋਂ 1891।
ਹਾਂ ਜੀ, ਹਾਂ, 42 ਸਾਲ ਸਾਰੀ ਉਮਰ ਹੋਈ।
ਅੱਛਾ ਜੀ।
ਐਸਓ ਤੋਂ ਪ੍ਰਮੋਟ ਹੋ ਕੇ ਡੀਸੀ, ਡੀਸੀ ਤੋਂ ਪ੍ਰਮੋਟ ਹੋ ਕੇ ਪੰਜਾਬ ਕਮਿਸ਼ਨਰ।
ਇਹ ਕੌਣ ਸੀਗੇ ਜੀ?
ਇਹ ਗੋਬਿੰਦ ਰਾਮ, ਇਹ ਪਹਿਲੇ ਜੈਲਦਾਰ ਹੋਏ।
ਅੱਛਾ ਜੀ, ਉਹਨਾਂ ਦੇ ਇਹ ਪਹਿਲੇ ਜੈਲਦਾਰ ਇਹ ਹੋਏ ਹਨਾ ਪੰਜਾਬ ਦੇ,
ਹਾਂਜੀ, ਪੰਜਾਬ ਇਹ ਇਸੇ ਪਿੰਡ ਦੇ,
ਖੱਡ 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 ਖੱਡ।
ਇਸੇ ਪਿੰਡ ਦੇ, ਖੱਡ ਪਿੰਡ ਦੇ ਹਨਾ।
ਹਾਂ, ਖੱਡ ਪਿੰਡ ਦੇ। ਹਾਂ, ਇਹ ਨਰਾਇਣ ਚੰਦ ਮੈਜਿਸਟ੍ਰੇਟ ਹੋਏ, ਵਧਾਵਾ ਰਾਮ ਦੇ ਲੜਕੇ, ਮੇਰੇ ਬਾਬਾ ਜੀ ਦੇ ਸਕੇ ਭਾਈ।
ਤੇ ਆ ਅੱਛਾ ਜੀ। ਅੱਛਾ ਜੀ,
ਇਹ 1800,
ਇਹ ਦੇਖੋ ਨਾ, ਲਿਖਿਆ member of British Imperial last class
ਹਾਂ,
first class.
only magistrate.
magistrate. ਹਾਂ,
ਕਿਆ ਬਾਤ, ਕਿੰਨੀ ਵੱਡਾ ਪਦਵ ਸੀਗਾ ਜੀ ਇਹਨਾਂ ਦਾ।
ਇਹ
ਹੁਣ
ਸਭ ਹੈਗੇ ਆ ਕਾਗਜ਼।
ਲਓ ਜੀ, ਪੁਰਾਣਾ ਰਿਕਾਰਡ ਆਹ ਦੇਖੋ, 1911 ਦੀਆਂ ਜ਼ਮੀਨ ਦੀਆਂ ਫਰਦਾਂ, ਰਿਕਾਰਡ ਹਜੇ ਤੱਕ ਵੀ ਹੈਗਾ ਉਰਦੂ ਦੇ ਵਿੱਚ। 1925 ਹੋ ਗਿਆ, ਥੱਲੇ ਤਰੀਕਾਂ ਤੱਕ ਵੀ ਪਈਆਂ ਹੋਈਆਂ ਆ। ਕਿਆ ਰਿਕਾਰਡ ਸਾਂਭ ਕੇ ਰੱਖਿਆ ਆ ਅੰਗਰੇਜ਼ਾਂ ਦੇ ਟਾਈਮ ਦਾ। ਤੇ ਤੁਸੀਂ ਦੇਖ ਸਕਦੇ ਹੋ 1925 ਉਰਦੂ ਭਾਸ਼ਾ ਦੇ ਵਿੱਚ ਆ। ਇਹ ਜਿਹੜੇ 20,000 ਕਿੱਲੇ ਦੇ ਮਾਲਕ ਸੀ ਨਾ, ਦੇਖੋ ਹਜੇ ਤੱਕ ਵੀ ਉਰਦੂ ਦੇ ਵਿੱਚ ਆ ਜੀ। ਇਹ ਸਾਰੀਆਂ ਫਰਦਾਂ ਹੋ ਗਈਆਂ ਜਾਂ ਇਹਨਾਂ ਦੀਆਂ ਜੋ ਵੀ ਪਹਿਲਾਂ ਹੁੰਦਾ ਹੋਊਗਾ, ਰਿਕਾਰਡ ਰੱਖਿਆ ਹੋਇਆ ਸਾਰਾ ਤਕਰੀਬਨ। ਇਹ ਚਲੋ ਹੁਣ ਚੱਲਦੇ ਆਂ ਹਵੇਲੀ ਵੱਲ ਨੂੰ।